ਤੇ ਜਿਹੜੇ ਆਪਣੇ ਵਾਲ ਨੇ ਹੁਣ ਪੱਗ ਪੈਨ ਨਾਲ ਚੰਗੀ ਤਰ੍ਹਾਂ ਵਧਾ ਲੈਣੇ ਨੇ। ਨੋਕ ਦੇ ਕੋਲੋਂ ਵੀ ਜਿਹੜੇ ਆਪਣੇ ਵਾਲ ਢਿੱਲੇ ਹੋਣਗੇ, ਉਹਨਾਂ ਵਾਲਾਂ ਨੂੰ ਆਪਾਂ ਪੱਗ ਪੈਨ ਨਾਲ ਟਾਈਟ ਕਰ ਲੈਣਾ ਜੀ। ਤੇ ਬੈਕ ਤੇ ਵੀ ਜਿਹੜੇ ਆਪਣੇ ਪੱਗ ਪੈਨ ਨਾਲ ਆਪਣੇ ਵਾਲ ਨੇ ਜਿਹੜੇ ਬੈਕ ਤੇ ਵੀ ਜਿਹੜੇ ਆਪਣੇ ਸੈੱਟ ਕਰ ਲੈਣੇ ਨੇ। ਤੁਸੀਂ ਜਿਹੜਾ ਕਮੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਜਿਹੜੇ ਤੁਹਾਨੂੰ ਇਹ ਪੱਗ ਹੈ ਕਿੱਦਾਂ ਦੀ ਲੱਗੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਨ੍ਹਾਂ ਵੀਰਾਂ ਨੂੰ ਵਾਲਾਂ ਵਾਲੀ ਪੱਗ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਉਹਨਾਂ ਵੀਰਾਂ ਤੱਕ ਜਿਹੜੀ ਇਹ ਵੀਡੀਓ ਵੱਧ ਤੋਂ ਵੱਧ ਜਿਹੜੀ ਸ਼ੇਅਰ ਕਰਿਓ ਜੀ। ਚੰਗੀ ਤਰ੍ਹਾਂ ਆਪਣੇ ਵਾਲ ਨੇ ਉਹ ਵੀ ਆਪਾਂ ਹੁਣ ਸੈੱਟ ਕਰ ਲੈਣੇ ਨੇ।